ਕਿਰਨ, ਕੀ ਸੋਚਣੀ ਮੇਰੇ ਪੁੱਤ?
ਵਿਆਹ ਕਰਾ ਕੇ ਉਹਨੂੰ ਲਿਆਉਣ ਵਾਲਾ ਕੰਮ ਕਰੋ। ਹਾਂ, ਤੁਸੀਂ ਤੇ ਘੁੰਮੀ ਜਾਂਦੇ ਹੋ, ਘੁੰਮੀ ਜਾਂਦੇ ਹੋ, ਤੇ ਇੱਧਰ ਤੁਹਾਡੇ ਭਰਾ ਨੇ ਸਾਨੂੰ ਘੁਮਾਇਆ ਪਿਆ ਵਾ।
ਨਾਨੀ ਜੀ, ਜਿਹੜੀ ਸਲਾਹ ਰਮਨ ਭਾਜੀ ਨੇ ਕਰਨੀ ਸੀ ਉਹ ਵੀ ਹੋ ਗਈ, ਜਿਹੜੀ ਸਲਾਹ ਹਰਦੀਪ ਭਾਬੀ ਨੇ ਕਰਨੀ ਸੀ ਜਾਂ ਕਿਰਨ ਨੇ ਜਾਂ ਮੈਂ ਜਾਂ ਰਾਧਿਕਾ ਨੇ, ਸਾਰੀਆਂ ਸਲਾਹਾਂ ਹੋ ਗਈਆਂ। ਅਸੀਂ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਪਾਏ, ਤਾਂ ਕਰਕੇ ਹੁਣ ਤੁਹਾਨੂੰ ਬੁਲਾਇਆ।
ਭਾਬੀ, ਮਰਦੀ ਮਰ ਜੂੰਗੀ, ਕੱਲੀ ਵੀ ਰਹਿ ਲੂੰਗੀ, ਪਰ ਕੁੜੀਆਂ ਨਹੀਂ ਮੈਂ ਵੱਖ ਕਰਦੀ।
ਕਿਰਨ ਭਾਬੀ ਇੱਥੇ ਆਊਗੀ ਵੀ ਤੇ ਰਹੂਗੀ ਵੀ। ਜੇ ਤੁਹਾਡੇ ਤਿੰਨਾਂ 'ਚ ਦਮ ਹੈਗਾ ਤੇ ਰੋਕ ਕੇ ਦਿਖਾ ਲਿਓ।
ਉਹ ਹਾਂਜੀ, ਕਿਵੇਂ ਕਿਵੇਂ ਸਵੇਰੇ ਸਵੇਰੇ ਪਾਰਕ 'ਚ?
ਲੈ, ਆਪ ਹੀ ਤਾਂ ਸੱਦਿਆ। 11 ਵਜੇ ਉੱਠਣ ਵਾਲੀ ਕੁੜੀ 9:30 ਵਜੇ ਸਵੇਰੇ ਪਾਰਕ 'ਚ ਕੀ ਕਰਦੀ ਆ?
ਕੰਮ ਹੀ ਬਹੁਤ ਜ਼ਰੂਰੀ ਸੀਗਾ, ਇਸ ਕਰਕੇ ਮੈਨੂੰ ਤੈਨੂੰ ਸਵੇਰੇ ਸਰਜਰੇ ਸੱਦਣਾ ਪਿਆ।
ਉੱਤੋਂ ਮੇਰੇ ਘਰ ਦੇ ਵੀ ਹੈਰਾਨ ਵੀ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਚੱਲੀ ਹੈ।
ਨਹੀਂ, ਅੱਜ ਸਵੇਰੇ ਸਵੇਰੇ ਤੇਰੇ ਘਰਦਿਆਂ ਨੇ ਪੁੱਛ ਲਿਆ, ਜਦੋਂ ਆਪਾਂ ਚਾਰ ਚਾਰ ਦਿਨ ਪਹਾੜਾਂ 'ਚ ਘੁੰਮਣ ਜਾਂਦੇ ਸੀ ਉਦੋਂ ਪੁੱਛਿਆ ਨਹੀਂ।
ਮੇਰੀ ਗੱਲ ਸੁਣੋ, ਮੰਮੀ ਨਾਲ ਮੈਂ ਵਿਆਹ ਦੀ ਗੱਲ ਕਰ ਲਈ ਹੈ, ਫਿਰ ਮੇਰੀ ਗੱਲ ਭਰਾਵਾਂ ਤੱਕ ਜਾਊਗੀ, ਫਿਰ ਡੈਡੀ ਤੱਕ ਜਾਊਗੀ, ਹੌਲੀ ਹੌਲੀ ਗੱਲ ਤਾਂ ਬਣੂਗੀ।
ਚਲੋ ਆਜੋ ਰੁਪਾਲੀ, ਬੈਠਦੇ ਹਾਂ ਤੇ ਚੱਲਦੇ।
ਚਲੋ।
ਹੈ ਰੁਪਾਲੀ, ਮੈਂ ਨਾ ਇੱਕ ਤੁਹਾਡੇ ਨਾਲ ਅਰਜੈਂਟ ਗੱਲ ਕਰਨੀ ਸੀ।
ਬੋਲੋ।
ਮੈਂ ਕਹਿ ਰਿਹਾ ਸੀ ਵੀ ਚਾਰ ਬੰਦੇ ਤੁਹਾਡੇ ਵਾਲੇ ਪਾਸਿਓਂ ਆ ਜਾਣ ਤੇ ਚਾਰ ਬੰਦੇ ਮੈਂ ਕਰ ਲੈਣਾ ਤੇ ਆਪਾਂ ਕੋਰਟ ਮੈਰਿਜ ਕਰਵਾਈ ਲੈਂਦੇ ਹਾਂ।
ਇਹ ਸਭ ਕੁਝ ਇੰਨਾ ਸੋਹਣਾ ਤਾਂ ਚੱਲਦਾ ਪਿਆ ਸੀਗਾ, ਹੁਣ ਤਾਂ ਮੈਂ ਆਪਣੇ ਘਰ ਦੇ ਵੀ ਮਨਾਈ ਜਾਂਦੀ ਆ, ਹੁਣ ਇਹ ਕੋਰਟ ਮੈਰਿਜ ਵਾਲਾ ਰੋਲਾ ਕਿੱਥੋਂ ਪੈ ਗਿਆ?
ਨਹੀਂ ਰੁਪਾਲੀ, ਤੈਨੂੰ ਕੋਰਟ ਮੈਰਿਜ ਕਰਵਾਉਣ 'ਚ ਕੋਈ ਦਿੱਕਤ ਹੈ? ਆਪਾਂ ਕੋਰਟ ਮੈਰਿਜ ਕਰਵਾ ਲੈਣੇ, ਆਪਾਂ ਨਹੀਂ ਦੱਸਾਂਗੇ ਕਿਸੇ ਨੂੰ।
ਨਹੀਂ, ਕੋਰਟ ਮੈਰਿਜ ਕਰਵਾਉਣ ਦੇ ਵਿੱਚ ਮੈਨੂੰ ਕੋਈ ਦਿੱਕਤ ਨਹੀਂ, ਪਰ ਮੈਨੂੰ ਗੱਲ ਦੱਸੋ, ਇਹ ਕੋਰਟ ਮੈਰਿਜ ਕਰਨ ਦਾ ਖਿਆਲ ਤੁਹਾਡੇ ਆਇਆ ਕਿਵੇਂ ਦਿਮਾਗ 'ਚ?
ਦੇਖ ਯਾਰ, ਮੇਰਾ ਭਰਾ ਮਨਪ੍ਰੀਤ, ਤੈਨੂੰ ਉਹਦੇ ਬਾਰੇ ਪਤਾ ਹੀ ਹੈ, ਉਹਨੇ ਆਪਣਾ ਵਿਆਹ ਨਹੀਂ ਹੋਣ ਦੇਣਾ।
ਫੇਰ ਯਾਰ, ਮੈਨੂੰ ਸਮਝਾਉਣ ਦੀ ਪਹਿਲਾਂ ਨਾ ਉਹਨੂੰ ਸਮਝਾਓ, ਉਹਨੂੰ ਕਹੋ ਮੇਰੀ ਆਪਦੀ ਪਰਸਨਲ ਲਾਈਫ ਹੈ, ਮੈਂ ਜੋ ਮਰਜ਼ੀ ਕਰ ਸਕਦਾ।
ਹਰ ਤਰ੍ਹਾਂ ਸਮਝਾ ਕੇ ਦੇਖ ਲਿਆ ਰੁਪਾਲੀ, ਆਪਾਂ ਤਾਂ ਪਹਾੜਾਂ 'ਚ ਹੁੰਨੇ ਆ, ਉਹਨੇ ਪਿੱਛੋਂ ਮੇਰੀ ਮਾਤਾ ਨੂੰ ਤੇ ਆਪਣੀ ਘਰ ਵਾਲੀ ਨੂੰ ਬਹੁਤ ਪਰੇਸ਼ਾਨ ਕੀਤਾ ਪਿਆ। ਨਹੀਂ, ਹੁਣ ਤੱਕ ਤਾਂ ਯਾਰ ਜੋ ਵੀ ਕਰੀ ਜਾਂਦਾ ਸੀ ਅਸੀਂ ਸਹੀ ਜਾਂਦੇ ਸੀ, ਪਰ ਹੁਣ ਤਾਂ ਉਹਨੇ ਹੱਦ ਹੀ ਕਰਤੀ, ਜਾ ਕੇ ਕਿਰਨ ਦੇ ਪੇਕੇ ਵੜ ਗਿਆ।
ਮੈਂ ਗੱਲ ਦੱਸੋ, ਤੁਹਾਡਾ ਭਰਾ ਕਿਰਨ ਨੂੰ ਉਸ ਘਰ ਦੇ ਵਿੱਚ ਲਿਆਉਣ ਦੇ ਵਿੱਚ ਬੜਾ ਇੰਟਰਸਟਿਡ ਹੈ, ਚੱਕਰ ਕੀ ਹੈ?
ਦੇਖ ਯਾਰ, ਚੱਕਰ ਦਾ ਤਾਂ ਮੈਨੂੰ ਕੋਈ ਪਤਾ ਨਹੀਂ, ਪਰ ਜਦੋਂ ਵੀ ਅਸੀਂ ਉਹਨੂੰ ਪੁੱਛਦੇ ਹਾਂ ਵੀ ਚੱਕਰ ਕੀ ਹੈ, ਤੇ ਉਹ ਕਹਿ ਦਿੰਦਾ ਮੈਨੂੰ ਜਵਾਖੜੀਆਂ ਦਾ ਮੋਹ ਮਾਰਦਾ। ਦੇਖ ਯਾਰ, ਮੈਨੂੰ ਉਹ ਕਹੀ ਜਾਂਦਾ ਵੀ ਜਿਹੜੀ ਤੇਰੇ ਨਾਮ ਤੇ ਐਫਡੀ ਹੈ ਵੀ ਉਹ ਦੋ ਛੋਟੀਆਂ ਬੱਚੀਆਂ ਦੇ ਨਾਮ ਕਰਵਾ ਦੇ। ਦੱਸ ਉਹ ਮੈਂ ਕਿੱਦਾਂ ਕਰਵਾ ਦਾਂ? ਉੱਪਰੋਂ ਰਾਸ਼ਨ ਪਾਣੀ ਦੇ ਪੈਸੇ ਵੀ ਨਹੀਂ ਦਿੰਦਾ ਪਿਆ, ਤੇ ਹੁਣ ਤੈਨੂੰ ਪਤਾ ਨਾ ਮੈਂ ਮੋਟਰਸਾਈਕਲ ਤੇ ਕਿਉਂ ਆਇਆ, ਉੱਪਰੋਂ ਗੱਡੀ ਵੀ ਖੋਹ ਲਈ ਮੇਰੇ ਤੋਂ।
ਤੁਸੀਂ ਫਿਰ ਇਦਾਂ ਕਰੋ, ਆਪਣੀ ਮੰਮੀ ਨਾਲ ਗੱਲ ਕਰੋ, ਹਰ ਇੱਕ ਚੀਜ਼ ਦੇ ਵਿੱਚ ਹਿੱਸਾ ਪਾਓ, ਜਿਹੜੀ ਜਿਹੜੀ ਚੀਜ਼ਾਂ ਵਿੱਚ ਤੁਹਾਡਾ ਹਿੱਸਾ ਪਿਆ ਹੋਇਆ ਨਾ, ਸਭ ਦਾ ਹਿਸਾਬ ਬਰਾਬਰ ਕਰੋ।
ਦੇਖੋ, ਮੈਂ ਤਾਂ ਚਾਹੁੰਦੀ ਸੀ ਤੁਹਾਡੀ ਫੈਮਿਲੀ ਨੂੰ ਜੋੜ ਕੇ ਰੱਖਾਂ, ਸਾਰਿਆਂ ਨੂੰ ਇੱਕ ਕਰਕੇ ਰੱਖਾਂ, ਬਟ ਤੁਹਾਡੇ ਭਰਾ ਦੀਆਂ ਹਰਕਤਾਂ ਨਹੀਂ ਮੈਨੂੰ ਸਹੀ ਲੱਗਦੀਆਂ। ਮੈਨੂੰ ਲੱਗਦਾ ਹੈ ਮੈਨੂੰ ਉੱਥੇ ਆ ਕੇ ਸਭ ਕੁਝ ਆਪ ਹੀ ਠੀਕ ਕਰਨਾ ਪੈਣਾ।
ਤਾਂ ਹੀ ਮੈਂ ਤੈਨੂੰ ਕਹਿਣਾ ਵੀ ਆਪਾਂ ਕੋਰਟ ਮੈਰਿਜ ਕਰਵਾ ਲੈਣੇ ਆ। ਜਦੋਂ ਕਿਰਨ ਉੱਥੇ ਘਰ ਆਊਗੀ, ਉਹਨੂੰ ਮੈਂ ਦੱਸ ਦੂੰਗਾ ਵੀ ਸਾਡੀ ਕੋਰਟ ਮੈਰਿਜ ਹੋਈ ਹੋਈ ਹੈ ਤੇ ਉਹ ਆਪਣੇ ਆਪ ਹੀ ਸ਼ਰਮੋ ਸ਼ਰਮੀ ਘਰ ਛੱਡ ਕੇ ਚਲੀ ਜਾਊਗੀ।
ਚਲੋ ਠੀਕ ਹੈ, ਇਸ ਬਾਰੇ ਮੈਂ ਆਪਣੀ ਸਹੇਲੀ ਨਾਲ ਸਲਾਹ ਕਰ ਲੈਂਦੀ ਹਾਂ, ਕਿਉਂਕਿ ਮੈਂ ਹੁਣ ਤੱਕ ਜਿੰਨੇ ਵੀ ਫੈਸਲੇ ਲਏ ਆ ਉਹਦੀ ਸਲਾਹ ਨਾਲ ਹੀ ਲਏ ਆ।
ਨਹੀਂ, ਆ ਤਾਂ ਯਾਰ ਤੇਰੀ ਗੱਲ ਗਲਤ ਹੈ। ਹੁਣ ਸਾਡੀ ਜ਼ਿੰਦਗੀ ਦੇ ਫੈਸਲੇ ਤੁਹਾਡੀ ਹੁਣ ਸਹੇਲੀ ਲਊਗੀ?
ਇੱਕ ਗੱਲ ਦੱਸੋ, ਮਨਪ੍ਰੀਤ ਤੁਹਾਡੇ ਖਿਲਾਫ ਆ, ਬਟ ਉਹਦੇ ਘਰ ਵਾਲੀ ਤਾਂ ਤੁਹਾਡੇ ਨਾਲ ਹੈ ਨਾ?
ਹਾਂ ਯਾਰ, ਲਵਪ੍ਰੀਤ ਤਾਂ ਕੁੜੀ ਮੇਰੇ ਨਾਲ ਹੈ। ਉਹਨੂੰ ਤਾਂ ਮੈਂ ਹੁਣੇ ਲੱਖ ਰੁਪਈਆ ਦੇ ਕੇ ਆਇਆ ਕਿ ਆਪਣੇ ਘਰ ਵਾਲੇ ਨੂੰ ਕਿਤੇ ਲੈ ਜਾ ਤੇ ਪਹਾੜਾਂ ਤੇ ਘੁੰਮਿਆ।
ਪਰ ਇੱਥੇ ਤੁਸੀਂ ਇੱਕ ਗਲਤੀ ਨਹੀਂ ਕਰ ਰਹੇ? ਜਿੰਨੇ ਪੈਸੇ ਤੁਸੀਂ ਲਵਪ੍ਰੀਤ ਨੂੰ ਦੇ ਰਹੇ ਹੋ, ਉਨੇ ਪੈਸੇ ਤੁਸੀਂ ਆਪਣੇ ਭਰਾ ਨੂੰ ਦਿਓ, ਕੀ ਪਤਾ ਉਹ ਤੁਹਾਡੇ ਵੱਲ ਦੀ ਹੋ ਜਾਵੇ।
ਨਹੀਂ, ਪਰ ਮੈਨੂੰ ਨਹੀਂ ਲੱਗਦਾ ਯਾਰ ਵੀ ਉਹਦਾ ਮਾਨ ਡੋਲੂਗਾ।
ਸਵਰਨੇ ਜੀ, ਪੈਸਾ ਤਾਂ ਚੰਗੇ ਚੰਗੇ ਦਾ ਮਾਣ ਡੋਲ ਦਿੰਦਾ, ਫਿਰ ਤੁਹਾਡਾ ਭਰਾ ਕੀ ਚੀਜ਼ ਹੈ?
ਚੱਲ ਮੈਂ ਲਵਪ੍ਰੀਤ ਨੂੰ ਫੋਨ ਕਰਦਾ ਜਾਂ ਘਰੇ ਜਾ ਕੇ ਸਕੀਮ ਲਾ ਕੇ ਦੇਖਦਾ, ਸ਼ਾਇਦ ਕੋਈ ਗੱਲ ਬਣੀ ਜਾਵੇ।
ਨਾਲ ਇੱਕ ਗੱਲ ਹੋਰ, ਜੇ ਤੁਸੀਂ ਵਾਪਸ ਆਪਣੇ ਘਰ ਵਾਲੀ ਨਾਲ ਵਸਣਾ ਚਾਹੁੰਦੇ ਹੋ ਤਾਂ ਵਸ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ।
ਨਹੀਂ, ਤੂੰ ਆ ਕੇ ਯਾਰ ਗੱਲ ਕਰਤੀ। ਮੈਂ ਤੇਰੇ ਕਰਕੇ ਆਪਦੀ ਜਨਾਨੀ ਤੇ ਬੱਚੇ ਛੱਡੀ ਬੈਠਾ ਤੇ ਤੂੰ ਮੈਨੂੰ ਮੱਤਾਂ ਦੇਈ ਜਾਨੀ ਹੈ।
ਵੈਸੇ ਇੱਕ ਸਕੀਮ ਦਵਾਂ, ਤੁਹਾਡੇ ਕੰਮ ਆਊਗੀ।
ਨਾ ਜੇ ਮੈਂ ਨਹੀਂ ਮੰਗੂੰਗਾ ਸਕੀਮ ਤਾਂ ਵੀ ਤਾਂ ਦੱਸੇਂਗੀ।
ਤੁਸੀਂ ਇਦਾਂ ਕਰੋ, ਤੁਸੀਂ ਜਾਓ ਕਿਰਨ ਦੇ ਪੇਕੇ, ਉਹਨਾਂ ਦੀ ਕੁੜੀਆਂ ਨੂੰ ਜਿੱਥੇ 5-5 ਲੱਖ ਦੇਣਾ, ਉੱਥੇ 1-1 ਲੱਖ ਰੁਪਈਆ ਦੇ ਦਿਓ। ਉਹਨਾਂ ਨਾਲ ਥੋੜੀ ਹਮਦਰਦੀ ਜਤਾਓ।
ਨਹੀਂ, ਪਾਗਲ ਹੈ ਤੂੰ, ਮੇਰੀਆਂ ਲੱਤਾਂ ਤੜਵਾਉਣੀਆਂ ਨੇ ਤੂੰ?
ਤੁਹਾਡਾ ਮਤਲਬ ਕੀ ਹੈ?
ਜੇ ਮੈਂ ਉਹਦੇ ਘਰ ਪੈਰ ਧਰਿਆ ਨਾ, ਉਹਦੇ ਭਰਾਵਾਂ ਨੇ ਮੇਰੀਆਂ ਲੱਤਾਂ ਰੱਖ ਲੈਣੀਆਂ ਨੇ। ਹੋਰ ਕੋਈ ਸਕੀਮ ਦੇ।
ਠੀਕ ਆ, ਸੋਚਦੀ ਆ, ਫਿਰ ਕਰਦੀ ਆ ਸਹੇਲੀ ਨਾਲ ਸਲਾਹ। ਵੈਸੇ ਕੋਰਟ ਮੈਰਿਜ ਵਾਲੀ ਆਪਸ਼ਨ ਬੈਸਟ ਆ।
ਉਹ ਯਾਰ ਟਾਈਮ ਨਾ ਪਾ, ਉਧਰ ਮਨਪ੍ਰੀਤ ਨੇ ਕੋਈ ਸਕੀਮ ਪਾ ਦੇਣੀ ਹੈ। ਤੂੰ ਜਿਹੜੀ ਵੀ ਗੱਲ ਕਰਨੀ ਹੈ ਨਾ, ਆਪਦੀ ਸਹੇਲੀ ਨਾਲ ਕਰਕੇ ਆ ਜਲਦੀ।
ਰੁਕੋ ਫਿਰ, ਮੈਂ 2 ਮਿੰਟ ਉਹਨੂੰ ਫੋਨ ਕਰਕੇ ਆਉਂਦੀ ਹਾਂ। ਚੱਲ ਠੀਕ ਆ, ਆਹ ਗੱਲ ਤਾਂ ਤੂੰ ਸਹੀ ਕਹੀ, ਮੈਂ ਫੇਰ ਫੋਨ ਕਰਦੀ ਆ ਤੈਨੂੰ।
ਤੇਰੀ ਸਮਾਈਲ ਤੋਂ ਮੈਨੂੰ ਲੱਗਦਾ ਵੀ ਤੇਰੀ ਸਹੇਲੀ ਹਾਮੀ ਭਰ ਗਈ, ਐਦਾਂ ਹੀ ਆ ਨਾ?
ਹਾਂ ਹਾਂ, ਮੰਨ ਤਾਂ ਗਈ ਹੈ। ਉਹ ਕਹਿ ਰਹੀ ਹੈ ਕੋਰਟ ਮੈਰਿਜ ਕਰਵਾ ਲਾ, ਬਟ ਤੂੰ ਆਪਣੇ 5 ਲੱਖ ਦੀ FD ਮੇਰੇ ਨਾਮ ਕਰ ਦੇ।
ਨਹੀਂ, ਆਹ ਕੀ ਗੱਲ ਬਣੀ? ਦੁਕਾਨ ਤੁਹਾਡੇ ਨਾਮ ਕਰਵਾ ਤਾਂ ਦਿੱਤੀ ਮੈਂ।
ਓਹੋ, FD ਤਾਂ ਚਲੋ ਤੁਹਾਡੇ ਨਾਮ ਹੈ, ਬਟ ਤੁਹਾਡੇ ਕੋਲ ਪਈ, ਮੇਰੇ ਕੋਲ ਪਈ, ਗੱਲ ਤਾਂ ਇੱਕੋ ਹੀ ਹੈ ਨਾ। ਦੁਕਾਨ ਤਾਂ ਤੁਸੀਂ ਭਾਵੇਂ ਮੇਰੇ ਨਾਮ ਕਰਵਾਤੀ, ਲੇਕਿਨ ਵਿਆਹ ਤੋਂ ਬਾਅਦ ਤਾਂ ਵਰਤਣੀ ਤਾਂ ਦੋਨਾਂ ਨੇ ਹੀ ਹੈ।
ਓ ਯਾਰ, ਆਹ ਗੱਲ ਤਾਂ ਮੈਂ ਸੋਚੀ ਹੋ ਨਹੀਂ।
ਬਸ ਫਿਰ ਕੀ ਸੋਚਣਾ, ਤੁਹਾਡੇ ਕੋਲ ਮੇਰਾ ਅਕਾਊਂਟ ਨੰਬਰ ਹੈਗਾ ਹੀ ਹੈ, ਆਪਣੇ 5 ਲੱਖ ਦੀ FD ਮੇਰੇ ਨਾਲ ਟ੍ਰਾਂਸਫਰ ਕਰਾ ਦਿਓ।
ਠੀਕ ਹੈ ਫਿਰ, ਤੁਹਾਨੂੰ ਅੱਜ ਸ਼ਾਮੀ ਮੈਸੇਜ ਆਇਆ ਲੈ। ਮਨਪ੍ਰੀਤ ਮੈਨੂੰ ਬਹੁਤ ਝਟਕੇ ਦਿੰਦਾ ਨਾ, ਹੁਣ ਉਹਨੂੰ ਵੀ ਦੇਖਿਓ ਕਿੱਡਾ ਵੱਡਾ ਝਟਕਾ ਲੱਗਣਾ। ਚਲੋ ਠੀਕ ਆ ਯਾਰ ਰੁਪਾਲੀ, ਮੈਂ ਚੱਲਿਆ, ਮੈਨੂੰ ਨਾ ਥੋੜਾ ਜਿਹਾ ਕੋਈ ਜ਼ਰੂਰੀ ਕੰਮ ਜ਼ਿਆਦਾ ਆ ਗਿਆ।
ਕਾਕਾ ਜਾ ਜਾ, ਅੱਖਾਂ 'ਚ ਘਸੁੰਨ ਦੇ ਦੇ ਨਾ ਨਾ ਰੋਇਆ ਤਾਂ ਮੇਰਾ ਨਾਂ ਵੀ ਰੂਪਾਲੀ ਨਹੀਂ।
ਚਲੋ ਠੀਕ ਆ ਸਵਰਨ ਵੀਰੇ, ਜਿੱਦਾਂ ਤੁਸੀਂ ਕਿਹਾ ਨਾ ਆਪਾਂ ਉੱਦਾਂ ਹੀ ਕਰ ਲਾਂਗੇ। ਮੈਂ ਇੱਕ ਵਾਰੀ ਨਾ ਮੰਮੀ ਨਾਲ ਸਲਾਹ ਕਰ ਲੈਂਦੀ ਹਾਂ। ਇਹ ਚੀਜ਼ ਤਾਂ ਨਾ ਕਦੇ ਮੇਰੇ ਦਿਮਾਗ 'ਚ ਵੀ ਨਹੀਂ ਆਈ ਕਿ ਆਪਾਂ ਇਹ ਚੀਜ਼ ਇਹਨਾਂ ਨਾਲ ਕਰ ਸਕਦੇ ਹਾਂ। ਚਲੋ ਠੀਕ ਹੈ, ਮੈਂ ਮੰਮੀ ਨਾਲ ਗੱਲ ਕਰਕੇ ਨਾ ਤੇ ਤੁਹਾਨੂੰ ਹੁਣੇ ਫੋਨ ਜਾਂ ਮੈਸੇਜ ਕਰਦੀ ਹਾਂ। ਮੰਮੀ ਜੀ, ਬਥੇਰੀ ਲੁੱਡੋ ਖੇਡ ਲਈ, ਹੁਣ ਨਾ ਕਿਸੇ ਹੋਰ ਨਾਲ ਖੇਡਣ ਦੀ ਵਾਰੀ ਆ।
ਉਹ ਪਹਿਲੇ ਆ ਕੇ ਆ ਗੇਮ ਤਾਂ ਮੇਰੇ ਨਾਲ ਪੂਰੀ ਕਰ, ਮੈਂ ਤਾਂ ਕੱਲੀ ਕੰਪਿਊਟਰ ਨਾਲ ਖੇਡਣ ਲੱਗੀ ਹੋਈ ਆ।
ਓਹੋ ਮੰਮੀ, ਸਵਰਨਾ ਵੀਰਾ ਨਾ ਰੁਪਾਲੀ ਨਾਲ ਪਾਰਕ 'ਚ ਬੈਠਾ ਤੇ ਉਹਦਾ ਨਾ ਮੈਨੂੰ ਹੁਣੇ ਫੋਨ ਆਇਆ ਸੀ, ਉਹਨੇ ਮੈਨੂੰ ਇੱਕ ਦਿਮਾਗ ਦਿੱਤਾ।
ਉਹ ਆਹੋ, ਉਹ ਸਾਡੇ ਤਿੰਨਾਂ ਦਾ ਦਿਮਾਗ ਕਿੱਥੋਂ ਚੱਲਦਾ? ਦਿਮਾਗ ਤਾਂ ਮਨਪ੍ਰੀਤ ਦਾ ਹੀ ਚੱਲਦਾ। ਵੈਸੇ ਕੀ ਕਿਹਾ ਹੁਣ ਤੈਨੂੰ ਸਵਰਨੇ ਨੇ?
ਮੰਮੀ, ਸਵਰਨੇ ਵੀਰੇ ਨੇ ਨਾ ਮੈਨੂੰ ਇਦਾਂ ਕਿਹਾ ਵਾ ਕਿ ਜੇ ਆਪਾਂ ਮਨਪ੍ਰੀਤ ਨੂੰ ਆਪਣੇ ਵੱਲ ਲਿਆਉਣਾ ਹੋਵੇ ਤਾਂ ਕਿੱਦਾਂ ਲਿਆ ਸਕਦੇ ਆ।
ਨਾ ਜੇ ਇਹ ਸਾਨੂੰ ਪਤਾ ਹੁੰਦਾ ਤਾਂ ਅਸੀਂ ਅੱਜ ਤੱਕ ਮਨਪ੍ਰੀਤ ਦੀ ਐਵੇਂ ਸੁਣੀ ਜਾਣੀਆਂ ਸੀ। ਤੇ ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਆਪਾਂ ਮਨਪ੍ਰੀਤ ਨੂੰ ਆਪਣੇ ਵੱਲ ਕਿੱਦਾਂ ਕਰਨਾ, ਤਾਂ ਮੈਂ ਤੇਰਾ ਪੇਕਾ ਟੁੱਟਣ ਦੇਣਾ ਸੀ।
ਇਹੀ ਦਿਮਾਗ ਨਾ ਰੁਪਾਲੀ ਨੇ ਸਵਰਨੇ ਵੀਰੇ ਨੂੰ ਦਿੱਤਾ ਵਾ ਕਿ ਜੇ ਕਿਤੇ ਆਪਾਂ 2-3 ਲੱਖ ਦਾ ਲਾਲਚ ਇਹਨਾਂ ਨੂੰ ਦਈਏ ਤੇ ਕੀ ਪਤਾ ਇਹ ਆਪਣੇ ਵੱਲ ਹੀ ਆ ਜਾਣ।
ਮੈਨੂੰ ਤਾਂ ਕਿਤੇ ਕਿਤੇ ਗੱਲ ਸਹੀ ਵੀ ਲੱਗਦੀ ਪਈ ਆ, ਪਰ ਤੈਨੂੰ ਕੀ ਲੱਗਦਾ ਕਿ ਮਨਪ੍ਰੀਤ ਸਾਡੇ ਵੱਲ ਤਾਂ ਹੋ ਜਾਊਗਾ?
ਮੰਮੀ, ਮੈਨੂੰ ਇੰਨਾ ਕੁ ਤੇ ਪਤਾ ਵਾ ਕਿ ਪੈਸਿਆਂ ਨੂੰ ਲੈ ਕੇ ਮੇਰੇ ਘਰ ਵਾਲੇ ਦਾ ਨਾ ਇਮਾਨ ਨਹੀਂ ਡੋਲ ਸਕਦਾ, ਪਰ ਹਾਂ ਇੱਕ ਚੀਜ਼ ਹੈਗੀ ਆ।
ਉਹ ਤੂੰ ਬੋਲਦੀ ਬੋਲਦੀ ਚੁੱਪ ਕਿਉਂ ਕਰ ਜਾਂਦੀ ਐ? ਜੇ ਤੈਨੂੰ ਪਤਾ ਹੈ ਕਿ ਕਿਸੇ ਚੀਜ਼ ਦੇ ਲਾਲਚ ਨਾਲ ਮਨਪ੍ਰੀਤ ਸਾਡੇ ਵੱਲ ਆ ਸਕਦਾ ਹੈ, ਤੇ ਦੱਸ ਕਿ ਕਿੱਦਾਂ ਆ ਸਕਦਾ ਹੈ?
ਮੰਮੀ, ਤੁਹਾਨੂੰ ਪਤਾ ਹੀ ਹੋਣਾ ਕਿ ਜਦੋਂ ਏਕਮ ਹੋਣ ਵਾਲਾ ਸੀ, ਹਸਪੀਟਲ ਵਾਲਿਆਂ ਨੇ ਵੱਡਾ ਆਪਰੇਸ਼ਨ ਕਹਿਤਾ ਸੀ ਤੇ ਜਿਹਦਾ ਖਰਚਾ 1.5 ਤੋਂ 2 ਲੱਖ ਸੀ, ਤੇ ਇਹਨਾਂ ਨੇ ਉਦੋਂ ਆਪਣਾ ਸਾਰਾ ਗੋਲਡ ਵੇਚਤਾ ਸੀ। ਇਹਨਾਂ ਨੇ ਤੇ ਉਦੋਂ ਨਹੀਂ ਕਿਸੇ ਦਾ ਅਹਿਸਾਨ ਲਿੱਤਾ ਸੀ।
ਉਹ ਹਾਂ, ਮੈਨੂੰ ਪਤਾ, ਮੈਂ ਤਾਂ ਇਹਨੂੰ ਇਹੀ ਕਿਹਾ ਸੀ ਕਿ ਮੈਂ ਤੈਨੂੰ ਆਪਣੀ ਐਫਡੀ ਤੁੜਾ ਕੇ ਦੇ ਦਿੰਨੀ ਐ, ਪਰ ਇਹ ਕਹਿੰਦਾ ਮੈਂ ਤਾਂ ਕਿਸੇ ਦਾ ਅਹਿਸਾਨ ਲੈਣਾ ਹੀ ਨਹੀਂ।
ਮੰਮੀ, ਤੁਹਾਨੂੰ ਪਤਾ ਕਿ ਉਦੋਂ ਇਹ ਪੂਰੇ ਸੂਰੇ ਸੀ ਤੇ ਇਹਨਾਂ ਨੇ ਉਦੋਂ ਨਹੀਂ ਜੇ ਅਹਿਸਾਨ ਲਿੱਤਾ ਤੇ ਹੁਣ ਕਿਉਂ ਲੈਣਗੇ?
ਉਹ ਮੈਂ ਸਮਝ ਗਈ ਤੇਰੀ ਗੱਲ, ਆਪਾਂ ਇੱਥੇ ਕੋਈ ਅਹਿਸਾਨ ਥੋੜੀ ਕਰਨਾ, ਆਪਾਂ ਤਾਂ ਇਹਨੂੰ ਗਿਫਟ ਦੇਣਾ ਹੈ, ਉਹ ਵੀ ਸੋਨੇ ਦੀ ਰਿੰਗ। ਸਵਰਨੇ ਨੇ ਤੈਨੂੰ ਲੱਖ ਰੁਪਇਆ ਪਾਇਆ ਹੀ ਹੈ, ਤੂੰ ਉਹਦੀ ਸੋਨੇ ਦੀ ਰਿੰਗ ਬਣਾ ਦੇ, ਥੋੜੇ ਦਿਨ ਬਾਅਦ ਮੈਂ ਇੱਕ ਰਿੰਗ ਬਣਾ ਲਾਂਗੀ।
ਕਰ ਲੋ ਘਿਓ ਨੂੰ ਭਾਂਡਾ, ਮੈਂ ਹੀ ਦਿਮਾਗ ਦਿੱਤਾ ਤੇ ਮੇਰੀ ਲੱਖ ਨੂੰ ਅੱਖ।
ਆ ਤੂੰ ਕਿਤੇ ਰਿੰਗ ਬਣਾ ਕੇ ਕਿਸੇ ਬਾਹਰਲੇ ਨੂੰ ਦੇ ਕੇ ਆਣੀ ਐ, ਆਪਣੇ ਘਰ ਵਾਲੇ ਨੂੰ ਹੀ ਦੇਣੀ ਐ। ਜਿੱਦਾਂ ਜਿੱਦਾਂ ਸੋਨੇ ਦਾ ਰੇਟ ਵਧੂਗਾ, ਉਦਾਂ ਉਦਾਂ ਤੇਰੀ ਰਿੰਗ ਦਾ ਰੇਟ ਵਧੂਗਾ। ਪਾਗਲ ਜਿਹੀ, ਦਿਮਾਗ ਹੀ ਨਹੀਂ ਕੰਮ ਕਰਦਾ ਇਹਦਾ।
ਮੰਮੀ, ਮੰਨ ਲਓ ਮੈਂ 50-60 ਹਜ਼ਾਰ ਦੀ ਜੇ ਰਿੰਗ ਬਣਾ ਵੀ ਦਿੰਨੀ ਆ, ਇਹਦਾ ਮਤਲਬ ਤੇ ਇਹੀ ਹੋਇਆ ਨਾ ਜੇ ਸੋਨਾ ਵਧੂਗਾ ਤੇ ਮੇਰੇ ਪੈਸੇ ਵੀ ਵਧਣਗੇ।
ਉਹ ਆਹੋ, ਇਹੀ ਤਾਂ ਤੈਨੂੰ ਕਹਿੰਨੀ ਐ, ਇੱਕ ਤਰ੍ਹਾਂ ਦੀ ਤੇਰੀ ਇਨਵੈਸਟਮੈਂਟ ਹੀ ਹੋ ਗਈ, ਨਾਲੇ ਗਿਫਟ ਦਾ ਗਿਫਟ।
ਹਾਂਜੀ ਮੰਮੀ, ਇਹਨਾਂ ਨੂੰ ਨਾ ਬਹੁਤ ਚਾਅ ਵਾ ਕਿ ਮੇਰੇ ਹੱਥ 'ਚ 2-3 ਰਿੰਗਸ ਹੋਣ, ਗਲੇ 'ਚ ਚੈਨ ਹੋਵੇ ਤੇ ਇੱਕ ਕੜਾ ਹੋਵੇ, ਪਰ ਇਹ ਸਭ ਕੁਝ ਦੇਣ ਲਈ ਨਾ 7-8 ਲੱਖ ਰੁਪਇਆ ਚਾਹੀਦਾ, ਤੇ ਜੇ ਆਪਾਂ ਯਕਦਮ ਦਿੰਨੇ ਆ ਤੇ ਇਹਨਾਂ ਨੂੰ ਸ਼ੱਕ ਵੀ ਹੋ ਜਾਣਾ।
ਉਹ ਨਹੀਂ ਨਹੀਂ, ਆਪਾਂ ਇੱਕਦਮ ਥੋੜੀ ਸਭ ਕੁਝ ਦੇਣਾ, ਆਪਾਂ ਇਹਨੂੰ ਪਹਿਲੇ ਦੋ ਰਿੰਗਾਂ ਦੇਵਾਂਗੇ। ਜੇ ਆਪਣੇ ਵੱਲ ਦਾ ਹੋ ਗਿਆ ਫਿਰ ਆਪਾਂ ਨੂੰ ਕੁਝ ਹੋਰ ਬਣਾ ਦੇਵਾਂਗੇ, ਜੇ ਆਪਣੇ ਵੱਲ ਦਾ ਇਹ ਨਾ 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 ਹੋਇਆ ਫਿਰ ਆਪਾਂ ਇਹਦੇ ਕੋਲੋਂ ਰਿੰਗਾਂ ਵੀ ਖੋਹ ਲੈਣੀ ਹੈ। ਚੱਲ ਫਿਰ ਪਹਿਲੀ ਇਨਵੈਸਟਮੈਂਟ ਤੇਰੀ, ਤੂੰ ਕਿਹੜਾ ਘਰੇ ਬਹਿ ਕੇ ਹੱਲ ਵਾਹਣਾ, ਸੁਨਿਆਰੇ ਕੋਲ ਜਾ ਤੇ ਰਿੰਗ ਲੈ ਕੇ ਆ।
ਹਾਂਜੀ ਮੰਮੀ, ਅੱਜ ਕੱਲ੍ਹ ਨਾ ਉਹ ਜੈਗੁਆਰ ਲੋਗੋ ਵਾਲੀ ਨਾ ਰਿੰਗ ਚੱਲਣ ਦੀ ਆ, ਤੇ ਥੋੜੇ ਦਿਨ ਪਹਿਲਾਂ ਇਹ ਰੀਲ ਵੀ ਦੇਖਦੇ ਪਏ ਸੀ, ਮੈਂ ਉਹੀ ਦੇਖ ਕੇ ਆਉਂਗੀ ਤੇ ਲੈ ਕੇ ਆਉਂਗੀ।
ਆ ਚੱਲ ਫਿਰ ਛੇਤੀ ਜਾ ਤੇ ਰਿੰਗ ਲੈ ਕੇ ਆ, ਕਿਤੇ ਮਨਪ੍ਰੀਤ ਸਾਡੇ ਵੱਲ ਦਾ ਹੋਵੇ ਖੁਸ਼ ਹੋ ਕੇ ਤੇ ਸਵਰਨੇ ਦਾ ਵਿਆਹ ਹੋਵੇ ਤੇ ਮੈਂ ਉਹਨਾਂ ਦਾ ਪਾਣੀ ਵਾਰਾਂ ਤੇ ਪੋਤੇ ਦਾ ਮੂੰਹ ਦੇਖਾਂ। ਉਹ ਤੇਰੇ ਘਰ ਵਾਲੇ ਨੇ ਨਾ ਮੇਰੇ ਬਥੇਰੇ ਸੁਪਨੇ ਮਾਰੇ ਹੋਏ ਆ, ਮੇਰੀ ਆ ਕੇ ਨੂੰਹ ਨਾ ਮੇਰੀ ਸੇਵਾ ਕਰੂਗੀ। ਚੱਲ ਵਗ ਜਾ ਹੁਣ।
ਮਾਤਾ, ਜੇ ਕਿਤੇ ਨਵੀਂ ਨੂੰਹ ਆ ਗਈ ਤੇ ਪੁਰਾਣੀ ਨੂੰਹ ਨਾ ਭੁੱਲ ਜੀ, ਇਹ ਨਾ ਹੋਵੇ ਕਿ ਮੈਂ ਆਪਣੇ ਘਰ ਵਾਲੇ ਨਾਲ ਰਲ ਜਾਂ ਤੇ ਦਿਨੇ ਤਾਰੇ ਦਿਖਾ ਦੇਵਾਂ।
ਉਹ ਕਿਤੇ ਨਾ ਕਿਤੇ ਖੁੰਦਕ ਤਾਂ ਇਹ ਵੀ ਖਾਂਦੀ ਆ ਵਿੱਚੋਂ, ਤਾਂ ਹੀ ਤਾਂ ਕਿਤੇ ਨਾ ਕਿਤੇ ਟਾਂਚ ਮਾਰੀ ਜਾਂਦੀ ਆ ਮੈਨੂੰ।
ਨਾਨੀ, ਮੈਨੂੰ ਨੀਂਦ ਆਉਣ ਲੱਗ ਗਈ, ਤੁਹਾਡੇ ਹੱਥਾਂ 'ਚ ਜਾਦੂ ਹੀ ਹੈ।
ਤੇਰੀ ਮਾਂ ਵੀ ਇਦਾਂ ਹੀ ਕਰਦੀ ਸੀ, ਉਹ ਵੀ ਜਦੋਂ ਤੇਲ ਚਸਾਉਂਦੀ ਨਾ, ਉਹਨੂੰ ਵੀ ਨੀਂਦ ਲੱਗ ਜਾਂਦੀ ਹੁੰਦੀ ਸੀ।
ਨਾਨੀ, ਤੁਹਾਨੂੰ ਕਦੇ ਯਾਦ ਆਉਂਦੀ ਹੈ ਮੰਮੀ ਦੀ ਕਿ ਨਹੀਂ?
ਧੀਆਂ ਭੁੱਲੀਆਂ ਜਾਂਦੀਆਂ ਕਿਤੇ ਮਾਵਾਂ ਨੂੰ? ਨਾ ਮਾਂ ਦਾ ਗੁਜ਼ਾਰਾ ਧੀਆਂ ਬਿਨਾਂ ਤੇ ਨਾ ਧੀਆਂ ਦਾ ਗੁਜ਼ਾਰਾ ਮਾਵਾਂ ਬਿਨਾਂ।
ਨਾਨੀ ਜਦੋਂ ਦੀ ਆਈ ਆ, ਕਿਰਨ ਨੂੰ ਹੀ ਪੁੱਛੀ ਜਾਂਦੇ ਆ, ਸਾਨੂੰ ਵੀ ਪੁੱਛ ਲੈ।
ਕਿਰਨ ਜ਼ਿਆਦਾ ਲਾਡਲੀ ਬਣ ਗਈ ਨਾ ਨਾਨੀ ਦੀ, ਉੱਠ ਕੇ ਬਹਿ ਜਾ ਉੱਥੇ।
ਅੱਲਾ ਭਰਾਵਾ, ਮੈਂ ਉੱਠ ਜਾਨੀ ਆ, ਤੂੰ ਬਹਿ ਜਾ ਨਾਨੀ ਦੇ ਕੋਲ।
ਮੈਂ ਕਿਉਂ ਬੈਠਾ, ਮੇਰੇ ਕਿਹੜਾ ਜੂਆਂ ਪਈਆਂ, ਤੂੰ ਤਾਂ ਜੂਆਂ ਕਢਾਉਣ ਬੈਠੀ ਹੋਈ ਆਂ।
ਕਿਉਂ ਕੁੜੀ ਨੂੰ ਛੇੜੀ ਜਾਂਦੀ ਹੋ? ਮਸਾਂ ਮਸਾਂ ਤਾਂ ਕੁੜੀ ਦੇ ਚਿਹਰੇ ਤੇ ਰੌਣਕ ਆਈ ਏ।
ਨਹੀਂ ਨਾਨੀ ਜੀ, ਮੇਰੇ ਅੱਜ ਚਿਹਰੇ ਤੇ ਸਮਾਈਲ ਆ ਨਾ, ਉਹ ਤੁਹਾਡੇ ਸਾਰਿਆਂ ਕਰਕੇ ਹੈ। ਇੰਨਾ ਮੈਨੂੰ ਪਤਾ ਚੱਲ ਗਿਆ, ਧੀ ਜਿੰਨੀ ਮਰਜ਼ੀ ਗਲਤੀ ਕਰ ਲਵੇ ਨਾ, ਉਹਦਾ ਪੇਕਾ ਪਰਿਵਾਰ ਨਾ ਉਹਨੂੰ ਸਾਂਭ ਹੀ ਲੈਂਦਾ।
ਨਾਨੀ, ਇਹਨੂੰ ਸਮਝਾ ਵੀ ਨੋਹਾਂ ਨਾਲ ਵੀ ਕਦੇ ਮਾਸ ਅੱਡ ਹੋਏ ਨੇ ਨਾ। ਭੈਣੇ, ਇੱਕ ਗੱਲ ਦੱਸ, ਜਦੋਂ ਅਸੀਂ ਛੋਟੇ ਹੁੰਦੇ ਆਪਸ 'ਚ ਲੜਦੇ ਸੀ, ਕਦੇ ਚੀਜ਼ ਪਿੱਛੇ ਲੜ ਪਏ, ਕਦੇ ਤੂੰ ਮੇਰੇ ਸਕੂਲ ਦਾ ਕੰਮ ਨਹੀਂ ਕਰਦੀ ਸੀ, ਕਦੇ ਮੈਂ ਜ਼ਬਰਦਸਤੀ ਕਰਵਾਉਂਦਾ ਸੀ, ਆਪਾਂ ਉਦੋਂ ਲੜਦੇ ਸੀ, ਫੇਰ ਇਕੱਠੇ ਹੋ ਹੀ ਜਾਂਦੇ ਸੀ ਘੰਟੇ ਬਾਅਦ। ਆਪਾਂ ਕਦੇ ਇੱਦਾਂ ਹੋਇਆ ਵੀ ਇੱਕ ਦਿਨ ਵੀ ਇੱਕ ਦੂਜੇ ਨੂੰ ਨਾ ਬੁਲਾਇਆ ਹੋਵੇ? ਘੰਟਾ ਕੁ ਲੜ ਕੇ ਅਗਲੇ ਘੰਟੇ ਫੇਰ ਇਕੱਠੇ ਬੈਠ ਕੇ ਖੇਡਦੇ ਹੁੰਦੇ ਸੀ। ਚਾਹੇ ਅਸੀਂ ਵੱਡੇ ਹੋ ਜਾਈਏ ਚਾਹੇ ਛੋਟੇ ਹੋ ਜਾਈਏ, ਭੈਣ ਭਰਾ ਟੁੱਟਦੇ ਚੰਗੇ ਨਹੀਂ ਲੱਗਦੇ, ਉਹ ਇਕੱਠੇ ਹੀ ਚੰਗੇ ਲੱਗਦੇ ਨੇ।
ਨਾਨੀ, ਇੱਕ ਗੱਲ ਤਾਂ ਹੈ, ਇਹਨਾਂ ਨੇ ਛੋਟੇ ਹੁੰਦੇ ਨੇ ਮੇਰੇ ਤੋਂ ਛਿੱਤਰ ਬੜੇ ਖਾਦੇ ਆ। ਇਹ ਛਿੱਤਰ ਤਾਂ ਖਾਂਦੀ ਸੀਗੀ, ਚਾਰ ਚਾਰ ਦਿਨ ਨਹਾਉਂਦੀ ਨਹੀਂ ਸੀ, ਤੇ ਉਹ ਛਿੱਤਰ ਤਾਂ ਖਾਂਦਾ ਸੀਗਾ, ਬਾਹਰ ਜਵਾਕਾਂ ਨਾਲ ਲੜ ਕੇ ਘਰੇ ਆ ਕੇ ਲੁਕ ਜਾਂਦਾ ਹੁੰਦਾ ਸੀ।
ਉਹ ਟਕਿਆ ਰਹਿ ਤੂੰ। ਪਿਓ ਭੇਜ ਦਿੰਦਾ ਸੀ ਸੌਦਾ ਲੈਣ ਅੱਧੇ ਘੰਟੇ ਬਾਅਦ ਤੇ ਘੰਟਾ ਲਾ ਕੇ ਆਉਂਦਾ ਸੀ, ਆ ਕੇ ਘਰ ਜੁੱਤਾ ਪਰੇਡ ਹੁੰਦੀ ਸੀ ਤੇਰੀ।
ਹਾਂਜੀ ਵੀਰ ਜੀ, ਹੁਣ ਕਿਉਂ ਨੀਚੇ ਮੂੰਹ ਕਰਕੇ ਬੈਠੇ ਹੋ? ਇਹ ਅੰਕਲ ਯਾਦ ਹੈ, ਡੈਡੀ ਨੇ ਮੋੜੀ ਸੀ, 4 ਦਿਨ ਪੱਟੀਆਂ ਬੰਨ੍ਹ ਕੇ ਤੁਰੇ ਸੀ।
ਉਹ ਮੈਨੂੰ ਵੀ ਇੱਕ ਗੱਲ ਯਾਦ ਆ ਗਈ ਨਾਨੀ, ਇੱਕ ਦਿਨ ਮੈਂ ਸਕੂਲੋਂ ਆਇਆ ਤੇ ਡੈਡੀ ਜੀ ਨੇ ਨਾ ਵੀਰ ਜੀ ਨੂੰ ਢਾਹ ਕੇ ਖੜੇ ਹੋਏ ਸੀਗੇ, ਚੰਗੀ ਜੂਤ ਪਰੇਡ ਹੋ ਰਹੀ ਸੀਗੀ। ਜਿੱਦਾਂ ਹੀ ਵੀਰੇ ਨੇ ਮੈਨੂੰ ਦੇਖਿਆ, ਡੈਡੀ ਨੂੰ ਕਹਿੰਦਾ, ਯਾਰ ਛੋਟੇ ਅੱਗੇ ਨਾ ਕੁੱਟੋ, ਮੇਰੀ ਨਾ ਇੱਜ਼ਤ ਆ। ਕਿਉਂ ਵੀਰੇ, ਪਤਾ ਹੈ?
ਦੇਖ, ਮਾਂ ਪਿਓ ਦੇ ਸਿਰ ਤੇ ਕੀਤੀ ਹੋਈ ਐਸ਼ ਤੇ ਮਾਂ ਪਿਓ ਦੀਆਂ ਦਿੱਤੀਆਂ ਹੋਈਆਂ ਗਾਲਾਂ ਬੰਦੇ ਨੂੰ ਸਾਰੀ ਉਮਰ ਕੁਛ ਨਾ ਕੁਛ ਸਿਖਾਉਂਦੀਆਂ ਹੀ ਨੇ।
ਇੱਕ ਗੱਲ ਤਾਂ ਹੈ ਵੀਰੇ, ਬੰਦਾ ਸਾਰੀ ਜ਼ਿੰਦਗੀ ਨਾਨੀ ਕੁਛ ਨਾ ਕੁਛ ਸਿੱਖਦਾ ਹੀ ਰਹਿੰਦਾ। ਉਹ ਪਹਿਲਾਂ ਮੰਮੀ ਡੈਡੀ ਸਾਨੂੰ ਬਥੇਰਾ ਕੁਛ ਸਿਖਾਉਂਦੇ ਸੀ, ਹੁਣ ਜਦੋਂ ਦੇ ਉਹ ਗਏ ਨੇ ਤੁਸੀਂ ਬਥੇਰਾ ਕੁਛ ਸਿਖਾਉਂਦੇ ਹੋ, ਤੇ ਅਸੀਂ ਤੁਹਾਡੇ ਤੋਂ ਹੀ ਸਿੱਖ ਸਿੱਖ ਕੇ ਇੱਥੇ ਤੱਕ ਆਏ ਹਾਂ।
ਜਦੋਂ ਦੀ ਇਸ ਘਰ 'ਚ ਮੈਂ ਵਾਪਿਸ ਆਈ ਹਾਂ ਨਾ, ਤੇਰੇ ਮੂੰਹੋਂ ਸਿਆਣੀਆਂ ਗੱਲਾਂ ਸੁਣਦੀ ਆ ਨਾ, ਤੇ ਮੈਨੂੰ ਰਮਨ ਵੀਰੇ ਤੇ ਨਾ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਉਹਨਾਂ ਨੇ ਤੈਨੂੰ ਸੰਸਕਾਰ ਬਹੁਤ ਵਧੀਆ ਦਿੱਤੇ ਨੇ।
ਇੱਕ ਗੱਲ ਦਾ ਤਾਂ ਪਵਨ ਤੇਤੇ ਵੀ ਮੈਨੂੰ ਬਹੁਤ ਮਾਣ ਆ। ਨਾਨੀ, ਕਦੀ ਵੀ ਆਫਿਸ 'ਚ ਕੋਈ ਖੜਾ ਹੋਵੇ, ਮੈਂ ਇਹਨੂੰ ਝਿੜਕ ਦੇਵਾਂ, ਇਹਨੇ ਕਦੀ ਵੀ ਅੱਗੇ ਜਵਾਬ ਨਹੀਂ ਦਿੱਤਾ, ਸਗੋਂ ਸਿੱਖਦਾ ਵੀ ਮੈਨੂੰ ਕਿਉਂ ਝਿੜਕਿਆ।
ਤਿੰਨੇ ਭੈਣ ਭਰਾ ਇਦਾਂ ਹੱਸਦੇ ਖੇਡਦੇ ਰਹੋਗੇ ਤੇ ਜ਼ਿੰਦਗੀ 'ਚ ਬਹੁਤ ਅੱਗੇ ਜਾਓਗੇ।
ਨਾਨੀ, ਅਸੀਂ ਤਾਂ ਤਿੰਨੋਂ ਭੈਣ ਭਰਾ ਖੁਸ਼ ਰਹਿਣਾ ਚਾਹੁੰਦੇ ਆ, ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਹੋਣਾ ਚਾਹੁੰਦੇ ਆ ਤੇ ਜ਼ਿੰਦਗੀ ਭਰ ਇੱਕ ਦੂਜੇ ਦਾ ਸਾਥ ਦੇਣਾ ਚਾਹੁੰਦੇ ਆ। ਪਰ ਚੱਕਰ ਇਹ ਆ ਨਾ ਵੀ ਸਾਡੀ ਆ ਖੁਸ਼ੀ ਦੇਖਣ ਵਾਸਤੇ ਰੱਬ ਨੇ ਪਿਓ ਦਿੱਤਾ ਸੀ, ਉਹ ਵੀ ਲੈ ਗਿਆ, ਤੇ ਮਾਂ ਸਾਡੀ ਦਾ ਪਤਾ ਨਹੀਂ ਕਿੱਥੇ ਆ।
ਜੇ ਤੁਹਾਡਾ ਪਿਓ ਨਹੀਂ ਹੈਗਾ ਤਾਂ ਤੇਰੇ ਭਰਾ ਨੇ ਤੁਹਾਨੂੰ ਕੋਈ ਪਿਓ ਵਾਲੀ ਕਮੀ ਮਹਿਸੂਸ ਹੋਣ ਦਿੱਤੀ ਏ?
ਨਾਨੀ ਜੀ, ਇਹ ਤਾਂ ਗੱਲ ਤੁਹਾਡੀ ਠੀਕ ਹੈ। ਜਦੋਂ ਦੀ ਮੈਂ ਇਸ ਘਰ 'ਚ ਵਾਪਸ ਆਈ ਹਾਂ ਨਾ, ਮੈਨੂੰ ਵੀਰੇ ਨੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਚਲੋ, ਇਮੋਸ਼ਨਲ ਗੱਲਾਂ ਬਹੁਤ ਹੋ ਗਈਆਂ। ਮੈਨੂੰ ਪਹਿਲਾਂ ਇਹ ਦੱਸ, ਤੂੰ ਆਪਣੇ ਦਿਓਰ ਨੂੰ ਫੋਨ ਕੀਤਾ, ਕੀ ਕਹਿੰਦਾ ਉਹ?
ਹਾਂਜੀ ਵੀਰੇ, ਮੈਂ ਕੀਤਾ ਸੀ ਫੋਨ। ਉਹ ਤਾਂ ਕਹਿੰਦੇ ਆ ਜਾਓ ਘਰੇ, ਆਪਣਾ ਘਰ ਸਾਂਭੋ ਤੇ ਕੋਈ ਡਰਨ ਦੀ ਲੋੜ ਨਹੀਂ ਹੈਗੀ।
ਅੱਛਾ, ਉਹ ਫੇਰ ਕੀ ਕੱਟਾ ਉਡੀਕਦੇ ਹੋ? ਚੱਲ ਵੀ ਮੁੰਡਿਆ, ਹੋ ਜਾ ਤਿਆਰ, ਚੱਲੀਏ।
ਅੱਜ ਵਿਸਾਖੀ ਏ, ਅੱਜ ਗੁਰੂ ਘਰ ਚਲੋ, ਮੱਥਾ ਟੇਕੋ ਤੇ ਕਿਸੇ ਘਰ ਕਲੇਸ਼ ਨਹੀਂ ਪਾਣਾ, ਕੱਲ ਦੇਖਾਂਗੇ।
ਵੈਸੇ ਨਾਨੀ, ਇੱਕ ਗੱਲ ਕਹਾਂ, ਜੇ ਅੱਜ ਮੇਰੀ ਮਾਂ ਇੱਥੇ ਹੁੰਦੀ ਨਾ, ਤੇ ਉਹਨੇ ਕਿਰਨ ਨੂੰ ਇੰਨੀ ਦੇਰ ਕਿੱਥੇ ਇੱਥੇ ਰਹਿਣ ਦੇਣਾ ਸੀ? ਉਹਨੇ ਆਪਦੀ ਜੁੱਤੀ ਦੇ ਜ਼ੋਰ ਤੇ ਵਸਾ ਕੇ ਆਉਣਾ ਸੀ ਉੱਥੇ।
ਨਾਨੀ, ਰੱਬ ਨੇ ਨਾ ਬੰਦੇ ਦੀ ਕਿਸਮਤ ਕਦੋਂ ਬਦਲ ਦੇਣੀ ਕੁਛ ਪਤਾ ਨਹੀਂ ਲੱਗਦਾ। ਮੈਨੂੰ ਐਂ ਲੱਗਦਾ ਕਦੇ ਮੇਰੀ ਕਿਸਮਤ ਚੰਗੀ ਹੈ, ਕਦੇ ਮੇਰੀ ਕਿਸਮਤ ਮਾੜੀ ਹੈ। ਹੁਣ ਸਾਨੂੰ ਸੋਹਣਾ ਘਰ-ਬਾਰ ਦਿੱਤਾ ਹੈ, ਗੱਡੀ ਦਿੱਤੀ ਹੈ, ਰਹਿਣ ਸਹਿਣ ਨੂੰ, ਖਾਣ ਪੀਣ ਨੂੰ ਸਭ ਕੁਝ ਖੁੱਲ੍ਹਾ ਡੁੱਲਾ ਹੈ। ਇਹ ਚੀਜ਼ ਸੋਚਦਾ ਤਾਂ ਲੱਗਦਾ ਕਿਸਮਤ ਚੰਗੀ ਹੈ, ਤੇ ਜਦੋਂ ਮਾਂ ਪਿਓ ਨੂੰ ਮਿਸ ਕਰਦਾ ਫਿਰ ਸੋਚਦਾ ਕਿਸਮਤ ਮਾੜੀ ਹੈ। ਵੀ ਜਿਸ ਘਰ 'ਚ ਮਾਂ ਪਿਓ ਨਾ ਨਾ ਹੋਣ, ਉਹ ਘਰ ਘਰ ਹੀ ਨਹੀਂ ਹੁੰਦਾ।
ਕੋਈ ਗੱਲ ਨਹੀਂ, ਦੇਰ ਨਹੀਂ ਸਵੇਰ ਨਹੀਂ, ਮਾਂ ਨੇ ਆ ਹੀ ਜਾਣਾ ਆਪਣੇ ਕੋਲ।
ਰਮਨ, ਬੈਠ। ਕਿੱਥੇ ਕਿੱਥੇ ਮਾਂ ਨੂੰ ਲੱਭਿਆ ਤੂੰ?
ਨਾਨੀ, ਮਾਂ ਨੂੰ ਲੱਭਣ ਵਾਸਤੇ ਕੋਈ ਜਗ੍ਹਾ ਤਾਂ ਛੱਡੀ ਨਹੀਂ ਗੀ। ਅਸੀਂ ਤਾਂ ਅੰਮ੍ਰਿਤਸਰ ਵੀ ਜਾ ਕੇ ਨਾ ਲੱਭਿਆ ਆ ਮਾਂ ਨੂੰ। ਤੁਸੀਂ ਇਹ ਪੁੱਛੋ ਵੀ ਛੱਡੀ ਕਿਹੜੀ ਜਗ੍ਹਾ।
ਰਮਨ, ਮਾਸੀ ਘਰੋਂ ਲੱਭਿਆ ਮਾਂ ਨੂੰ, ਜਿਹੜੇ ਮਾਸੜ ਦੇ ਨਾਲ ਤੇਰੀ ਬਣਦੀ ਨਹੀਂ?
ਨਾ, ਉਹਨਾਂ ਦੇ ਘਰੇ ਨਹੀਂ ਗਏ ਅਸੀਂ। ਨਾਲੇ ਸਾਨੂੰ ਪਤਾ ਸਾਡੀ ਮਾਂ ਉੱਥੇ ਜਾਊਗੀ ਨਹੀਂ। ਉਹ ਜਿਹੜੇ ਮਾਸੜ ਨਾਲ ਉਹਦੇ ਬੱਚਿਆਂ ਦੀ ਬਣਦੀ ਨਹੀਂ, ਉਹਦੀ ਮਾਤਾ ਉੱਥੇ ਕਿਉਂ ਜਾਊ?
ਨਾਨੀ, ਤੁਹਾਨੂੰ ਵੀ ਪਤਾ ਹੀ ਹੈ ਵੀ ਉਹ ਮਾਸੜ ਦਾ ਸਾਡੇ ਡੈਡੀ ਨਾਲ ਕਿੰਨਾ ਵੈਰ ਸੀ। ਸਾਡੇ ਡੈਡੀ ਨਾਲ ਉਸ ਮਾਸੜ ਨੇ ਕਿੰਨੀ ਮਾੜੀ ਕੀਤੀ ਸੀ। ਮਾੜੇ ਟਾਈਮ ਤੇ ਸਾਡਾ ਤਿੰਨਾਂ ਦਾ ਕਿਸੇ ਨੇ ਸਾਥ ਨਹੀਂ ਦਿੱਤਾ ਸੀ, ਤੇ ਸਾਡਾ ਪਿਓ ਜਦੋਂ ਮਦਦ ਮੰਗਣ ਗਿਆ ਸੀ, ਸਾਡੇ ਪਿਓ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਸੀ। ਤੇ ਸਾਡੀ ਮਾਂ ਉੱਥੇ ਕੀ ਕਰਨ ਜਾਊਗੀ?
ਤੇਰੇ ਮਾਸੜ ਦੀ ਤੇ ਤੇਰੇ ਪਿਓ ਦੀ ਨਹੀਂ ਬਣਦੀ ਸੀ, ਤੇ ਤੇਰੀ ਮਾਂ ਦੀ ਤੇ ਤੇਰੀ ਮਾਸੀ ਦੀ ਤਾਂ ਬਣਦੀ ਏ, ਤੇ ਉਹ ਦੋ ਭੈਣਾਂ ਭੈਣਾਂ ਕਿਉਂ ਅਲੱਗ ਹੋਣਗੀਆਂ? ਲਿਆ ਫੋਨ ਫੜਾ ਮੈਨੂੰ। ਹੈਲੋ, ਬਲਵਿੰਦਰ ਕੌਰ ਨਾਲ ਗੱਲ ਕਰਾਈਓ।
ਬਲਵਿੰਦਰ ਕੌਰੇ, ਤੇਰੇ ਤਿੰਨਾਂ ਬੱਚਿਆਂ ਨੂੰ ਤੇਰੀ ਲੋੜ ਏ, ਆ ਜਾ ਘਰ ਨੂੰ ਹੁਣ।